ਤਾਂ ਜੀ ਅੱਜ ਦੀ ਇਸ ਵੀਡੀਓ ਦੇ ਵਿੱਚ ਅਸੀਂ ਡਿਸਕਸ ਕਰਨ ਜਾ ਰਹੇ ਹਾਂ ਮੱਧਮਾਨ, ਦਿੱਤੇ ਹੋਏ ਅੰਕੜਿਆਂ ਦਾ ਮੱਧਮਾਨ ਪਤਾ ਕਰਨਾ ਆਪਾਂ ਅੱਜ ਦੀ ਵੀਡੀਓ ਦੇ ਵਿੱਚ। ਤਾਂ ਬਹੁਤਾ ਟਾਈਮ ਨਾ ਲੈਂਦੇ ਸ਼ੁਰੂ ਕਰਦੇ ਹਾਂ। ਸਾਡੇ ਕੋਲ ਕੀ ਅੰਕੜੇ ਦਿੱਤੇ ਹੋਏ ਨੇ, ਅੰਕੜੇ ਦਿੱਤੇ ਹੋਏ ਨੇ, ਉਹਨਾਂ ਦਾ ਆਪਾਂ ਕੀ ਪਤਾ ਕਰਨਾ? ਮੱਧਮਾਨ ਪਤਾ ਕਰਨਾ, ਠੀਕ ਹੈ। ਚਲੋ ਸਟੇਟਮੈਂਟ ਪੜ੍ਹ ਲੈਂਦੇ ਹਾਂ। ਹੇਠਾਂ ਦਿੱਤੀ ਸਾਰਣੀ ਵਿੱਚ ਕਿਸੇ ਮੁਹੱਲੇ ਵਿੱਚ ਪੱਚੀ ਪਰਿਵਾਰਾਂ ਦੇ ਭੋਜਨ ਉੱਪਰ ਹੋਣ ਵਾਲੇ ਰੋਜ਼ਾਨਾ ਖਰਚ ਨੂੰ ਦਰਸਾਉਂਦੀ ਹੈ। ਜਿਹੜੀ ਆ ਸਾਰਣੀ ਹੈ ਨਾ, ਕਿਸੇ ਮੁਹੱਲੇ ਦੇ ਪੱਚੀ ਪਰਿਵਾਰਾਂ ਦੇ ਭੋਜਨ ਉੱਪਰ ਖਰਚਾ ਦੱਸ ਰਹੀ ਹੈ। ਰੋਜ਼ਾਨਾ ਖਰਚਾ ਹੈ ਸੌ ਤੋਂ ਇੱਕ ਸੌ ਪੰਜਾਹ, ਇੱਕ ਸੌ ਪੰਜਾਹ ਤੋਂ ਦੋ ਸੌ, ਦੋ ਸੌ ਤੋਂ ਢਾਈ ਸੌ, ਢਾਈ ਸੌ ਤੋਂ ਤਿੰਨ ਸੌ, ਤਿੰਨ ਸੌ ਤੋਂ ਸਾਢੇ ਤਿੰਨ ਸੌ। ਇਹ ਦੱਸਿਆ ਜਾ ਰਿਹਾ ਵੀ ਕਿੰਨੇ ਨੰਬਰ ਆਫ ਪਰਿਵਾਰ ਆ ਜਿਹੜੇ ਸੌ ਤੋਂ ਡੇਢ ਸੌ ਖਰਚ ਕਰਦੇ ਆ, ਚਾਰ ਹੈ। ਡੇਢ ਸੌ ਤੋਂ ਦੋ ਸੌ ਖਰਚ ਕਰਨ ਵਾਲੇ ਪੰਜ ਪਰਿਵਾਰ ਹੈ, ਦੋ ਸੌ ਤੋਂ ਢਾਈ ਸੌ ਖਰਚ ਕਰਨ ਵਾਲੇ ਬਾਰਾਂ ਪਰਿਵਾਰ ਹੈ, ਢਾਈ ਸੌ ਤੋਂ ਤਿੰਨ ਸੌ ਖਰਚ ਕਰਨ ਵਾਲੇ ਦੋ ਹੈ ਤੇ ਤਿੰਨ ਸੌ ਤੋਂ ਸਾਢੇ ਤਿੰਨ ਸੌ ਖਰਚ ਕਰਨ ਵਾਲੇ ਦੋ ਹੈ, ਠੀਕ ਹੈ। ਹੁਣ ਆਪਾਂ ਇਹਨਾਂ ਦਾ ਪਤਾ ਕੀ ਕਰਨਾ? ਮੱਧਮਾਨ। ਤੁਸੀਂ ਜਸਟ ਦੇਖਣਾ, ਚਾਹੇ ਤੁਹਾਨੂੰ ਸਟੇਟਮੈਂਟ ਨਹੀਂ ਸਮਝ ਆ ਰਹੀ, ਕੁਝ ਵੀ ਪਤਾ ਨਹੀਂ ਲੱਗ ਰਿਹਾ, ਤੁਸੀਂ ਸਟੇਟਮੈਂਟ ਦੇਖੋ ਕਿ ਇਹ ਮੱਧਮਾਨ ਪਤਾ ਕਰਨਾ ਆਪਾਂ, ਠੀਕ ਹੈ। ਹੁਣ ਮੱਧਮਾਨ ਨੂੰ ਪਤਾ ਕਰਨ ਦੇ ਦੋ ਤਰੀਕੇ ਹੁੰਦੇ ਆ। ਆਪਾਂ ਸੇਮ ਕੁਐਸਚਨ ਨੂੰ ਦੋ ਤਰੀਕਿਆਂ ਨਾਲ ਹੱਲ ਕਰਕੇ ਦੇਖਣਾ। ਤਾਂ ਪਹਿਲਾ ਆਪਣਾ ਤਰੀਕਾ ਕਿਹੜਾ ਹੈਗਾ? ਪ੍ਰਤੱਖ ਵਿਧੀ। ਪ੍ਰਤੱਖ ਵਿਧੀ ਰਾਹੀਂ ਹੱਲ ਕਰਾਂਗੇ। ਪ੍ਰਤੱਖ ਵਿਧੀ ਸਾਨੂੰ ਕੀ ਕਹਿੰਦੀ ਹੈ? ਮੱਧਮਾਨ ਬਰਾਬਰ summation F I X I upon summation F I, ਠੀਕ ਹੈ। ਪ੍ਰਤੱਖ ਵਿਧੀ ਦੇ according summation F I X I upon summation F I, ਆਹ ਵਾਲਾ ਫਾਰਮੂਲਾ ਲੱਗਦਾ। ਤਾਂ ਸਭ ਤੋਂ ਪਹਿਲਾਂ ਆਪਾਂ ਕੀ ਇਹਨਾਂ ਅੰਕੜਿਆਂ ਨੂੰ ਉਤਾਰਨਾ ਹੈ, ਵਰਟੀਕਲੀ ਉਤਾਰਨਾ ਹੈ, ਖੜਵੇਂ ਲੋਟ ਉਤਾਰ ਕੇ ਫਿਰ ਉਹਨਾਂ ਦੇ ਵਿੱਚ ਐਕਸ ਆਈ ਵਾਲਾ ਕਾਲਮ ਬਣਾਉਣਾ, ਐਫ ਆਈ ਵਾਲਾ ਕਾਲਮ ਆਪਾਂ ਨੂੰ ਦਿੱਤਾ ਹੋਊਗਾ। ਅੱਗੇ ਕੈਲਕੂਲੇਸ਼ਨ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ ਆਪਾਂ ਕੀ ਵਰਗ ਅੰਤਰਾਲ ਦੇਖਦੇ ਕੀ ਦਿੱਤਾ ਹੋਇਆ ਆਪਾਂ ਨੂੰ। ਵਰਗ ਅੰਤਰਾਲ ਸਾਨੂੰ ਦਿੱਤਾ ਹੋਇਆ ਸੌ ਤੋਂ ਇੱਕ ਸੌ ਪੰਜਾਹ। ਇੱਕ ਚੀਜ਼ ਹੋਰ ਪਹਿਲਾਂ ਚੈੱਕ ਕਰਨਾ ਵੀ ਜਿਹੜਾ ਵਰਗ ਅੰਤਰਾਲ ਜਿੱਥੇ ਖਤਮ ਹੋ ਰਿਹਾ, ਕੀ ਦੂਸਰੇ ਵਾਲਾ ਵੀ ਉਸੇ ਤੋਂ ਸ਼ੁਰੂ ਹੋ ਰਿਹਾ? ਹਾਂਜੀ, ਸੌ ਤੋਂ ਡੇਢ ਸੌ, ਇੱਥੇ ਡੇਢ ਸੌ ਤੇ ਖਤਮ ਹੋਇਆ ਸੀ ਤਾਂ ਨੈਕਸਟ ਵਾਲਾ ਡੇਢ ਸੌ ਤੋਂ ਹੀ ਸਟਾਰਟ ਹੋਣਾ ਚਾਹੀਦਾ, ਠੀਕ ਹੈ। ਜਿਹੜੀ ਤੋਂ ਖਤਮ ਹੋ ਰਿਹਾ ਤਾਂ ਉਸ ਤੋਂ ਨੈਕਸਟ ਵਾਲਾ ਉਸੇ ਤੋਂ ਸ਼ੁਰੂ ਹੋਣਾ ਚਾਹੀਦਾ। ਜਿਵੇਂ ਡੇਢ ਸੌ ਤੋਂ ਦੋ ਸੌ, ਇੱਥੇ ਫਿਰ ਦੋ ਸੌ ਤੋਂ ਢਾਈ ਸੌ, ਢਾਈ ਸੌ ਤੇ ਖਤਮ ਹੋਇਆ, ਅਗਲਾ ਵੀ ਢਾਈ ਸੌ ਤੋਂ ਤਿੰਨ ਸੌ, ਇੱਥੇ ਆਪਣੇ ਕੋਲ ਤਿੰਨ ਸੌ ਤੇ ਖਤਮ ਹੋਇਆ ਵਰਗ ਅੰਤਰਾਲ ਤਾਂ ਅਗਲੇ ਵਾਲਾ ਵੀ ਸਾਡੇ ਕੋਲੇ ਕੀ ਉਸੇ ਤੋਂ ਸ਼ੁਰੂ ਹੋਣਾ ਚਾਹੀਦਾ, ਤਿੰਨ ਸੌ ਤੋਂ ਸਾਢੇ ਤਿੰਨ ਸੌ। ਜੇ ਏਦਾਂ ਦਾ ਕੁਝ ਨਹੀਂ ਦੇਖਣ ਨੂੰ ਮਿਲ ਰਿਹਾ ਤਾਂ ਸਾਨੂੰ ਪਹਿਲਾਂ ਇਸ ਦੇ ਵਿੱਚ ਸੈਟਿੰਗ ਕਰਨੀ ਪਊਗੀ, ਬਟ ਇੱਥੇ ਹੁਣ ਆਪਾਂ ਨੂੰ ਇਸ ਦੇ ਵਿੱਚ ਕੁਝ ਵੀ ਐਕਸਟਰਾ ਕਰਨ ਦੀ ਜ਼ਰੂਰਤ ਨਹੀਂ, ਸਿਰਫ ਤੇ ਸਿਰਫ ਉਵੇਂ ਉਤਾਰ ਲੈਣਾ। ਸੌ ਤੋਂ ਡੇਢ ਸੌ, ਡੇਢ ਸੌ ਤੋਂ ਦੋ ਸੌ, ਦੋ ਸੌ ਤੋਂ ਢਾਈ ਸੌ, ਢਾਈ ਸੌ ਤੋਂ ਤਿੰਨ ਸੌ, ਤਿੰਨ ਸੌ ਤੋਂ ਸਾਢੇ ਤਿੰਨ ਸੌ, ਠੀਕ ਹੈ। ਇਹ ਸੀਗਾ ਸਾਡਾ ਵਰਗ ਅੰਤਰਾਲ। ਹੁਣ ਨੈਕਸਟ ਜਿਹੜਾ ਹੁੰਦਾ ਆਪਾਂ ਨੂੰ ਦਿੱਤਾ ਹੁੰਦਾ ਹੇਠਾਂ, ਉਹ ਕੀ ਹੁੰਦੀ ਆਪਣੀ ਐਫ ਆਈ ਹੁੰਦੀ, ਯਾਨੀ ਕਿ ਫ੍ਰੀਕੁਐਂਸੀ ਦਿੱਤੀ ਹੁੰਦੀ ਹੈ ਸਾਨੂੰ। ਕੀ ਦਿੱਤੀ ਹੁੰਦੀ ਹੈ? ਫ੍ਰੀਕੁਐਂਸੀ ਦਿੱਤੀ ਹੋਈ। ਕਿੰਨੀ ਦਿੱਤੀ ਹੋਈ ਹੈ? ਪਹਿਲੀ ਆਪਾਂ ਨੂੰ ਚਾਰ ਦਿੱਤੀ ਹੈ, ਦੂਜੀ ਆਪਾਂ ਨੂੰ ਪੰਜ ਦਿੱਤੀ ਹੈ, ਤੀਜੀ ਆਪਾਂ ਨੂੰ ਬਾਰਾਂ ਦਿੱਤੀ ਹੈ, ਚੌਥੀ ਆਪਾਂ ਨੂੰ ਦੋ ਦਿੱਤੀ ਹੈ, ਪੰਜਵੀਂ ਕੀ ਦਿੱਤੀ ਹੈ? ਦੋ ਦਿੱਤੀ ਹੈ। ਠੀਕ ਹੈ, ਉਸ ਤੋਂ ਬਾਅਦ ਹੁਣ ਫਾਰਮੂਲੇ ਦੇ ਵਿੱਚ ਦੇਖੋ ਆਪਾਂ ਕੀ ਕੀ ਚੀਜ਼ਾਂ ਲੱਭਣੀਆਂ। ਆਪਾਂ ਨੂੰ ਜੋੜ ਚਾਹੀਦਾ ਹੈ। ਸਮੀਸ਼ਨ ਦਾ ਮਤਲਬ ਕੀ ਹੁੰਦਾ ਗਾ? ਜੋੜ। ਕਿਹਦਾ? ਐਫ ਆਈ ਵਾਲੇ ਕਾਲਮ ਦਾ, ਯਾਨੀ ਕਿ ਐਫ ਆਈ ਵਾਲਾ ਕਾਲਮ ਕਿਹੜਾ ਆਪਣੇ ਕੋਲੇ? ਆਹ ਵਾਲਾ। ਇਹ ਸਾਰੇ ਕਾਲਮ ਦਾ ਕੀ ਚਾਹੀਦਾ? ਜੋੜ ਚਾਹੀਦਾ। ਜਦੋਂ ਆਪਾਂ ਇਹਨੂੰ ਸਾਰੇ ਨੂੰ ਜੋੜ ਦਾਂਗੇ ਤਾਂ ਆਹ ਵਾਲੀ ਵੈਲਿਊ ਟੋਟਲ ਕੀ ਨਿਕਲ ਆਊਗੀ ਸਾਡੀ? ਸਮੀਸ਼ਨ ਐਫ ਆਈ। ਠੀਕ ਹੈ, ਯਾਨੀ ਕਿ ਸਮੀਸ਼ਨ ਐਫ ਆਈ, ਐਫ ਆਈ ਵਾਲੇ ਕਾਲਮ ਦਾ ਸਾਰੇ ਦਾ ਜੋੜ। ਇੱਕ ਤਾਂ ਆਪਾਂ ਨੂੰ ਇਹ ਚਾਹੀਦਾ ਜਿਹੜਾ ਕਿ ਆਪਾਂ ਨੀਚੇ ਪੁੱਟ ਕਰਨਾ। ਦੂਜਾ ਆਪਾਂ ਕੀ ਪੁੱਟ ਕਰਨਾ ਹੈ? ਉੱਪਰ ਸਮੀਸ਼ਨ ਐਫ ਆਈ ਗੁਣਾ ਐਕਸ ਆਈ, ਯਾਨੀ ਕਿ ਕੋਈ ਐਫ ਆਈ ਐਕਸ ਆਈ ਕਰਕੇ ਕੋਈ ਕਾਲਮ ਬਣੂਗਾ, ਉਹਦਾ ਸਾਰੇ ਦਾ ਆਪਾਂ ਜੋੜ ਲੈਣਾ ਹੈ। ਤਾਂ ਸਭ ਤੋਂ ਪਹਿਲਾਂ ਆਪਾਂ ਨੂੰ ਕੀ ਚਾਹੀਦਾ? ਐਫ ਆਈ ਐਕਸ ਆਈ ਬਣਾਉਣ ਵਾਸਤੇ ਸਾਨੂੰ ਚਾਹੀਦਾ ਇੱਥੇ ਐਕਸ ਆਈ ਵਾਲਾ ਕਾਲਮ ਤਿਆਰ ਕਰਨਾ ਆਪਾਂ। ਠੀਕ ਹੈ, ਜਿਹੜਾ ਤੁਸੀਂ ਐਕਸ ਆਈ ਵਾਲਾ ਕਾਲਮ ਤਿਆਰ ਕਰਨਾ, ਉਹ ਕਿਵੇਂ ਤਿਆਰ ਕਰਨਾ? ਉਹ ਆਪਾਂ ਦੇਣੇ ਹੁੰਦੇ ਜਿਹੜਾ ਆਪਣਾ ਵਰਗ ਅੰਤਰਾਲ ਆ, ਉਹਦੀ ਬਿਲਕੁਲ ਸੈਂਟਰ ਵਾਲੀ ਮਿਡ ਟਰਮ ਕਿਹੜੀ ਆ ਰਹੀ ਹੈ। ਠੀਕ ਹੈ, ਜਿਹੜਾ ਐਕਸ ਆਈ ਕੀ ਹੁੰਦਾ? ਜਿਹੜਾ ਸਾਡਾ ਵਰਗ ਅੰਤਰਾਲ ਹੈ, ਉਹਦੀ ਮਿਡ ਟਰਮ ਕਿਹੜੀ ਹੈ। ਤਾਂ ਮਿਡ ਟਰਮ ਪਤਾ ਕਰਨ ਵਾਸਤੇ ਅਸੀਂ ਕੀ ਕਰ ਸਕਦੇ? ਇਹਨਾਂ ਦੋਨਾਂ ਨੂੰ ਜੋੜੋ, ਦੋਨਾਂ ਨੂੰ ਦੋ ਦਾ ਭਾਗ ਕਰ ਲਓ। ਯਾਨੀ ਕਿ ਜਿਵੇਂ ਆਪਾਂ ਪਹਿਲਾਂ ਕੱਢਣਾ ਹੋਵੇ ਸੌ ਪਲੱਸ ਇੱਕ ਸੌ ਪੰਜਾਹ ਡਿਵਾਈਡ ਬਾਈ ਦੋ ਕਰਕੇ ਆਪਣੇ ਕੋਲ ਕੀ ਨਿਕਲ ਆਊਗਾ? ਇਸ ਵਰਗ ਅੰਤਰਾਲ ਦਾ ਐਕਸ ਆਈ ਨਿਕਲ ਆਊਗਾ। ਹੁਣ ਦੇਖ ਲੈਂਦੇ ਆਪਾਂ ਸੌ ਤੇ ਡੇਢ ਸੌ ਕਿੰਨੇ ਹੁੰਦੇ ਆ? ਢਾਈ ਸੌ। ਢਾਈ ਸੌ ਨੂੰ ਜੇ ਤੁਸੀਂ ਦੋ ਨਾਲ ਡਿਵਾਈਡ ਕਰੋਗੇ ਤਾਂ ਕਿੰਨਾ ਆਊਗਾ? ਇੱਕ ਸੌ ਪੱਚੀ ਆਊਗਾ। ਠੀਕ ਹੈ, ਡਿਵਾਈਡ ਕਰਕੇ ਦੇਖ ਵੀ ਸਕਦੇ ਹੋ ਤੁਸੀਂ। ਠੀਕ ਹੈ, ਤਾਂ ਜਾਣੀ ਕਿ ਇਹਨਾਂ ਦੋਨਾਂ ਦੀ ਸੈਂਟਰਲ ਟਰਮ ਕਿਹੜੀ ਹੈਗੀ? ਇੱਕ ਸੌ ਪੱਚੀ ਹੈਗੀ। ਡਾਇਰੈਕਟ ਵੀ ਕੱਢ ਸਕਦੇ ਹੋ ਇਹਨਾਂ ਦੇ, ਇਹਦੇ ਵਿਚਕਾਰ ਬਿਲਕੁਲ ਸੈਂਟਰ ਦੇ ਵਿੱਚ ਇੱਕ ਸੌ ਪੱਚੀ ਆ ਰਹੀ ਹੈ, ਜਾਂ ਇਹਨਾਂ ਦੋਨਾਂ ਨੂੰ ਜੋੜ ਕੇ ਦੋ ਨਾਲ ਡਿਵਾਈਡ ਕਰਕੇ ਕੱਢ ਸਕਦੇ ਹੋ। ਉਸੇ ਤਰ੍ਹਾਂ ਆਪਾਂ ਨੈਕਸਟ ਕੱਢਦੇ ਹਾਂ। ਨੈਕਸਟ ਦਾ ਐਕਸ ਆਈ ਕੱਢਣ ਵਾਸਤੇ ਇੱਕ ਸੌ ਪੰਜਾਹ ਪਲੱਸ ਦੋ ਸੌ ਡਿਵਾਈਡ ਬਾਈ ਦੋ। ਠੀਕ ਹੈ, ਹੁਣ ਤੁਸੀਂ ਦੇਖੋ ਦੋ ਸੌ, ਤਿੰਨ ਸੌ, ਸਾਢੇ ਤਿੰਨ ਸੌ, ਸਾਢੇ ਤਿੰਨ ਸੌ ਨੂੰ ਆਪਾਂ ਕੀ ਕਰਨਾ? ਦੋ ਨਾਲ ਡਿਵਾਈਡ ਕਰਾਂਗੇ ਤਾਂ ਸਾਡਾ ਆਨਸਰ ਕੀ ਆਊਗਾ? ਇੱਕ ਸੌ ਪਝੱਤਰ ਕੁਛ ਆਊਗਾ। ਬਾਕੀ ਆਪਾਂ ਕਰਕੇ ਦੇਖ ਲੈਂਦੇ ਹਾਂ। ਸਾਢੇ ਤਿੰਨ ਸੌ ਨੂੰ ਦੋ ਤੇ ਡਿਵਾਈਡ ਕੀਤਾ ਤਾਂ ਸਹੀ ਸੀ। ਤਾਂ ਇਹਨੂੰ ਜਦੋਂ ਤੁਸੀਂ ਡਿਵਾਈਡ ਕਰ, ਦੋਨਾਂ ਨੂੰ ਜੋੜ ਕੇ ਦੋ ਨਾਲ ਡਿਵਾਈਡ ਕੀਤਾ, ਸਾਡਾ ਆ ਗਿਆ ਇੱਕ ਸੌ ਪਝੱਤਰ। ਹੁਣ ਦੇਖੋ ਨੈਕਸਟ ਵੀ ਵਾਲੀ, ਨੈਕਸਟ ਵਾਲੀ ਜਦੋਂ ਆਪਾਂ ਐਕਸ ਆਈ ਕੱਢਣੀ ਹੈ ਤਾਂ ਦੋਨਾਂ ਨੂੰ ਜੋੜਾਂਗੇ, ਦੋ ਸੌ ਪਲੱਸ ਢਾਈ ਸੌ ਬਟੇ ਚ ਦੋ, ਚਾਰ ਸੌ ਪੰਜਾਹ। ਆਪਾਂ ਹੁਣ ਕਿਹਨੂੰ ਡਿਵਾਈਡ ਕਰਨਾ? ਚਾਰ ਸੌ ਪੰਜਾਹ ਨੂੰ ਦੋ ਤੇ ਡਿਵਾਈਡ ਕਰਨਾ। ਤਾਂ ਚਾਰ ਸੌ ਪੰਜਾਹ ਨੂੰ ਦੋ ਤੇ ਡਿਵਾਈਡ ਕਰਾਂਗੇ, ਸਾਡਾ ਆਨਸਰ ਆਊਗਾ ਦੋ ਸੌ ਪੱਚੀ।
ਠੀਕ ਹੈ, ਹਾਲਾਂਕਿ ਤੁਸੀਂ ਚੈੱਕ ਵੀ ਕਰ ਸਕਦੇ ਹੋ, ਜੇ ਤੁਸੀਂ ਕਰ ਸਕਦੇ ਹੋ, ਤੁਹਾਡੇ ਕੋਲ ਕੈਲਕੂਲੇਸ਼ਨ ਸਟਰੋਂਗ ਆ ਤਾਂ ਤੁਸੀਂ ਇੱਥੇ ਵੀ ਸੋਲਵ ਕਰ ਸਕਦੇ ਹੋ। ਹੁਣ ਕਿਵੇਂ, ਹੁਣ ਆਪਾਂ ਕੱਢਣਾ ਨੈਕਸਟ ਇਹਨਾਂ ਦੋਨਾਂ ਦੀ ਮਿਡਲ ਟਰਮ, ਯਾਨੀ ਕਿ xi, ਤਾਂ ਇਹਨਾਂ ਦੋਨਾਂ ਨੂੰ ਜੋੜਾਂਗੇ, ਦੋ ਸੌ ਪੰਜਾਹ ਪਲੱਸ ਤਿੰਨ ਸੌ ਡਿਵਾਈਡ ਬਾਈ ਦੋ, ਤਾਂ ਆਪਣੇ ਕੋਲੇ ਆ ਗਿਆ ਦੋ ਸੌ, ਤਿੰਨ ਸੌ, ਪੰਜ ਸੌ। ਪੰਜ ਸੌ ਪੰਜਾਹ ਨੂੰ ਦੋ ਤੇ ਡਿਵਾਈਡ ਕੀਤਾ, ਸਾਡੇ ਕੋਲੇ ਆਨਸਰ ਆ ਗਿਆ ਦੋ ਸੌ ਪਝੱਤਰ। ਠੀਕ ਹੈ, ਹੁਣ ਨੈਕਸਟ ਦੇਖੋ, ਨੈਕਸਟ ਇਹਨਾਂ ਦੋਨਾਂ ਨੂੰ ਜੋੜਨਾ, ਤਿੰਨ ਸੌ ਪਲੱਸ ਤਿੰਨ ਸੌ ਪੰਜਾਹ ਡਿਵਾਈਡ ਕਰਨਾ ਆਪਾਂ ਦੋ ਨਾਲ, ਤਿੰਨ ਸੌ, ਤਿੰਨ ਸੌ, ਛੇ ਸੌ, ਛੇ ਸੌ ਪੰਜਾਹ ਦਾ ਅੱਧ ਕਰਨਾ, ਯਾਨੀ ਕਿ ਸਾਡੇ ਕੋਲੇ ਹੁਣ ਆਊਗਾ ਤਿੰਨ ਸੌ ਪੱਚੀ। ਠੀਕ ਹੈ, ਤਾਂ ਆਪਣੇ ਕੋਲੇ xi ਕਿਹੜੀ ਆਈ ਹੈ? Xi ਸਾਡੇ ਕੋਲੇ ਆਇਆ ਹੈਗਾ ਕਾਲਮ ਆਹ ਵਾਲਾ, ਸਮਝ ਰਹੇ ਹੋ? ਆਹ ਆਪਣੇ ਕੋਲੇ ਕੀ ਨਿਕਲਿਆ ਹੈ? Xi ਨਿਕਲਿਆ ਹੈ। ਇਹ ਤਾਂ ਆਪਾਂ ਕੈਲਕੂਲੇਸ਼ਨ ਵੈਸੇ ਵਿੱਚ ਦਿਖਾਤੀ, ਦਿਖਾ ਵੀ ਸਕਦੇ ਹੋ, ਨਹੀਂ ਵੀ ਦਿਖਾ ਸਕਦੇ, ਜਸਟ ਤੁਹਾਡੇ ਧਿਆਨ 'ਚ ਰਹੇ ਵੀ ਆਪਾਂ ਇਹ ਵਾਲੀ xi ਕੱਢੀ ਕਿਵੇਂ ਆ। ਆਹ ਵਾਲੇ ਵਰਗ ਅੰਤਰਾਲ ਦਾ ਜਿਹੜਾ ਸੀਗਾ ਦਿੱਤਾ ਹੋਇਆ, ਇਹਦੀ ਬਿਲਕੁਲ ਮਿਡਲ ਟਰਮ ਕੱਢਣੀ ਸੀ ਆਪਾਂ। ਮਿਡਲ ਟਰਮ ਕੱਢਣ ਦਾ ਤਰੀਕਾ ਕੀ ਹੁੰਦਾ? ਦੋਨਾਂ ਨੂੰ ਜੋੜੋ, ਦੋ ਨਾਲ ਡਿਵਾਈਡ ਕਰੋ ਤੇ ਕੱਢੋ। ਤਾਂ ਇਹ ਸਾਡਾ ਕੀ ਨਿਕਲਿਆ? ਐਗਜ਼ੈਕਟ xi ਵਾਲਾ ਕਾਲਮ ਨਿਕਲਿਆ ਹੈ। ਠੀਕ ਹੈ, ਹੁਣ ਆਪਾਂ ਨੂੰ ਕੀ ਚਾਹੀਦਾ? ਕੱਲਾ xi ਨਹੀਂ ਚਾਹੀਦਾ, fi ਗੁਣਾ xi ਵਾਲਾ ਕਾਲਮ ਬਣਾਉਣਾ ਪਊਗਾ। ਤਾਂ ਨੈਕਸਟ ਕਾਲਮ ਸਾਡਾ ਬਣ ਗਿਆ fi ਤੇ xi ਵਾਲਾ ਕਾਲਮ। ਤਾਂ fi xi ਦੇ ਵਿੱਚ ਕੀ ਹੋ ਰਿਹਾ? Fi ਤੇ xi ਦੇ ਵਿੱਚ ਗੁਣਾ ਹੋ ਰਹੀ ਹੈ, ਯਾਨੀ ਕਿ ਆਪਾਂ ਗੁਣਾ ਕਰਨੀ ਹੈ fi ਤੇ xi ਵਾਲੇ ਕਾਲਮ ਦੀ। ਤਾਂ ਹੁਣ ਆਪਾਂ ਪਹਿਲਾਂ ਗੁਣਾ ਕਰਾਂਗੇ ਚਾਰ ਨੂੰ ਇੱਕ ਸੌ ਪੱਚੀ ਨਾਲ, ਫਿਰ ਕਰਾਂਗੇ ਪੰਜ ਨੂੰ ਇੱਕ ਸੌ ਪਝੱਤਰ ਨਾਲ, ਫਿਰ ਬਾਰਾਂ ਨੂੰ ਦੋ ਸੌ ਪੱਚੀ ਨਾਲ, ਫਿਰ ਦੋ ਨੂੰ ਦੋ ਸੌ ਪਝੱਤਰ ਨਾਲ, ਫਿਰ ਆਹ ਵਾਲੇ ਦੋ ਨੂੰ ਤਿੰਨ ਸੌ ਪੱਚੀ ਨਾਲ। ਤੇ ਗੁਣਾ ਸ਼ੁਰੂ ਕਰਦੇ ਹਾਂ ਆਪਾਂ। ਇੱਕ ਸੌ ਪੱਚੀ ਨੂੰ ਚਾਰ ਨਾਲ ਗੁਣਾ ਕੀਤਾ, ਪੰਜ ਚੌਕਾ ਵੀਹ, ਦੋ ਗਏ ਹਾਸਲ, ਚਾਰ ਦੂਣੀ ਅੱਠ ਤੇ ਦੋ ਦਸ, ਇੱਕ ਚਾਰ ਪੰਜ, ਤਾਂ ਆਪਣੇ ਕੋਲੇ ਆ ਗਿਆ ਪੰਜ ਸੌ। ਤਾਂ ਫਸਟ ਆਪਣਾ ਕੀ ਆ ਗਿਆ? ਮਲਟੀਪਲਾਈ ਕਰਕੇ ਪੰਜ ਸੌ। ਨੈਕਸਟ ਆਪਾਂ ਕੀ ਕਰਨਾ? ਇੱਕ ਸੌ ਪਝੱਤਰ ਨੂੰ ਪੰਜ ਨਾਲ ਮਲਟੀਪਲਾਈ ਕਰਨੀ ਹੈ। ਪੰਜ ਪੰਜ ਪੱਚੀ, ਦੋ ਗਏ ਹਾਸਲ, ਸੱਤ ਪੰਜ ਪੈਂਤੀ, ਸੈਂਤੀ, ਤਿੰਨ ਗਏ ਹਾਸਲ, ਇੱਕ ਪੰਜ, ਪੰਜ ਤੇ ਤਿੰਨ ਅੱਠ, ਤਾਂ ਯਾਨੀ ਕਿ ਨੈਕਸਟ ਆ ਗਿਆ ਆਪਣੇ ਕੋਲੇ ਅੱਠ ਸੌ ਪਝੱਤਰ। ਨੈਕਸਟ ਆਪਾਂ ਕਰਨਾ ਦੋ ਸੌ ਪੱਚੀ ਨੂੰ ਬਾਰਾਂ ਤੇ, ਦੋ ਸੌ ਪੱਚੀ ਨੂੰ ਬਾਰਾਂ ਤੇ ਮਲਟੀਪਲਾਈ ਕਰਨੀ ਹੈ। ਪੰਜ ਦੂਣੀ ਦਸ, ਦੋ ਦੂਣੀ ਚਾਰ ਤੇ ਇੱਕ ਪੰਜ, ਦੋ ਦੂਣੀ ਚਾਰ। ਠੀਕ ਹੈ, ਫਿਰ ਆ ਗਿਆ ਦੋ ਸੌ ਪੱਚੀ ਏਕਮ ਦੋ ਸੌ ਪੱਚੀ, ਜੋੜ ਦੋ, ਜ਼ੀਰੋ, ਦਸ, ਚਾਰ ਤੇ ਦੋ ਛੇ ਤੇ ਇੱਕ ਸੱਤ, ਦੋ। ਤਾਂ ਨੈਕਸਟ ਆ ਗਿਆ ਆਪਣੇ ਕੋਲੇ ਸਤਾਈ ਸੌ। ਠੀਕ ਹੈ, ਨੈਕਸਟ ਆਪਾਂ ਮਲਟੀਪਲੀਕੇਸ਼ਨ ਕਰਦੇ ਹਾਂ। ਨੈਕਸਟ ਮਲਟੀਪਲੀਕੇਸ਼ਨ ਕਰਨੀ ਸੀ ਦੋ ਸੌ ਪਝੱਤਰ ਨੂੰ ਦੋ ਤੇ, ਦੋ ਤੇ ਕੀਤੀ, ਪੰਜ ਦੂਣੀ ਦਸ, ਸੱਤ ਦੂਣੀ ਚੌਦਾਂ ਤੇ ਇੱਕ ਪੰਦਰਾਂ, ਦੋ ਦੂਣੀ ਚਾਰ ਤੇ ਇੱਕ ਪੰਜ। ਸਾਡਾ ਨੈਕਸਟ ਆ ਗਿਆ ਪੰਜ ਸੌ ਪੰਜਾਹ। ਨੈਕਸਟ ਆ ਗਿਆ ਸਾਡਾ ਤਿੰਨ ਸੌ ਪੱਚੀ ਨੂੰ ਦੋ ਤੇ ਮਲਟੀਪਲਾਈ ਕਰਨੀ ਸੀ। ਤਿੰਨ ਸੌ ਪੱਚੀ ਨੂੰ ਦੋ ਤੇ ਮਲਟੀਪਲਾਈ ਕੀਤੀ, ਪੰਜ ਦੂਣੀ ਦਸ, ਦੋ ਦੂਣੀ ਚਾਰ, ਤੇ ਪੰਜ, ਤਿੰਨ ਦੂਣੀ ਛੇ, ਯਾਨੀ ਕਿ ਸਾਡੇ ਕੋਲ ਆ ਗਿਆ ਨੈਕਸਟ ਇਹਨਾਂ ਦੋਨਾਂ ਦੀ ਗੁਣਾ ਕਰਕੇ ਛੇ ਸੌ ਪੰਜਾਹ। ਹੁਣ ਦੇਖੋ, ਇਹਦੇ ਵਿੱਚ ਨਾ ਕਨਫਿਊਜ਼ ਹੋ ਜਾਓ, ਜਿਹੜੀ ਆਹ ਕੈਲਕੂਲੇਸ਼ਨ ਕੀਤੀ ਆਪਾਂ, ਇਹਨੂੰ ਤੁਸੀਂ ਹਾਲਾਂਕਿ ਮਿਟਾ ਵੀ ਸਕਦੇ ਹੋ। ਜਸਟ ਤੁਸੀਂ ਐਕਸ ਆਈ ਵਾਲਾ ਕਾਲਮ ਬਣਾਉਣਾ ਸੀ, ਜਿਹੜਾ ਕਿ ਆਪਣੀ ਐਕਚੁਅਲ ਵੈਲਿਊ ਸੀਗੀਆਂ ਇੱਕ ਸੌ ਪੱਚੀ, ਇੱਕ ਸੌ ਪਚੱਤਰ, ਦੋ ਸੌ ਪੱਚੀ, ਦੋ ਸੌ ਪਚੱਤਰ, ਤਿੰਨ ਸੌ ਪੱਚੀ, ਠੀਕ ਹੈ। ਫਿਰ ਆਪਾਂ F, F I ਤੇ ਐਕਸ ਆਈ ਫਾਰਮੂਲੇ ਦੇ ਵਿੱਚ ਉਹ ਵਾਲੇ ਕਾਲਮ ਦਾ ਜੋੜ ਕਰਨਾ ਸੀ। ਸਮੇਸ਼ਨ ਦਾ ਮਤਲਬ ਆਹ ਵਾਲੇ ਕਾਲਮ ਦਾ ਆਪਾਂ ਜੋੜ ਕਰਨਾ ਸੀ। ਤਾਂ ਫਿਰ ਆਪਣੇ ਕੋਲ F I X I ਦੇ ਵਿੱਚ ਕੀ ਹੈ? ਮਲਟੀਪਲੀਕੇਸ਼ਨ ਹੋ ਰਹੀ ਹੈ, ਤਾਂ ਕਰਕੇ ਉਹ ਵਾਲਾ ਕਾਲਮ ਤਿਆਰ ਕੀਤਾ। F I ਤੇ ਐਕਸ ਆਈ ਵਾਲੀਆਂ ਟਰਮਸ ਨੇ ਮਲਟੀਪਲਾਈ ਕਰਕੇ ਕੋਰਸਪੋਂਡਿੰਗ ਆਪਾਂ ਉਹਨਾਂ ਦੀਆਂ ਵੈਲਿਊਜ਼ ਰੱਖੀਆਂ ਗਈਆਂ, ਠੀਕ ਹੈ। ਹੁਣ ਸਾਨੂੰ ਕੀ ਚਾਹੀਦਾ? F I X I ਦੀ ਸਮੇਸ਼ਨ ਚਾਹੀਦੀ ਹੈ, ਯਾਨੀ ਕਿ ਆਹ ਵਾਲੇ ਕਾਲਮ ਦਾ ਜੋੜ ਚਾਹੀਦਾ। ਤਾਂ ਹੁਣ ਆਪਾਂ ਇਹਨਾਂ ਦਾ ਕੀ ਕਰਾਂਗੇ? ਜੋੜ ਕਰਾਂਗੇ, ਠੀਕ ਹੈ। ਤੁਸੀਂ ਰੱਖਣਾ ਹੀ ਇਸ ਢੰਗ ਨਾਲ ਹੈ ਵੀ ਤੁਸੀਂ ਇੱਥੇ ਹੀ ਜੋੜ ਕਰ ਲਓ, ਉੱਪਰ ਨੀਚੇ ਇਸ ਢੰਗ ਨਾਲ ਰੱਖਣਾ, ਠੀਕ ਹੈ। ਤਾਂ ਹੁਣ ਆਪਾਂ ਸਮੇਸ਼ਨ F I X I ਦਾ ਜੋੜ ਕਰਨ ਜਾ ਰਹੇ ਹਾਂ। ਪੰਜ ਵਿੱਚੋਂ ਕੀ ਆ ਗਿਆ? ਇਕੱਲਾ ਪੰਜ, ਪੰਜ ਪੰਜ ਦਸ, ਸੱਤ ਸਤਾਰਾਂ, ਸੱਤ, ਫਿਰ ਇੱਕ, ਪੰਜ ਤੇ ਇੱਕ ਛੇ, ਛੇ ਤੇ ਅੱਠ ਚੌਦਾਂ, ਚੌਦਾਂ ਤੇ ਸੱਤ ਇੱਕੀ, ਇੱਕੀ ਤੇ ਪੰਜ ਛੱਬੀ, ਛੱਬੀ ਤੇ ਛੇ ਆ ਗਿਆ ਆਪਣੇ ਕੋਲੇ ਬੱਤੀ, ਤੇ ਆਪਣੇ ਕੋਲੇ ਆ ਗਿਆ ਤਿੰਨ ਗੇ ਹਾਸਲ, ਤਿੰਨ ਤੇ ਦੋ ਪੰਜ। ਤਾਂ ਸਾਡੇ ਕੋਲੇ ਆਨਸਰ ਆ ਗਿਆ ਬਵੰਜਾ ਪਚੱਤਰ ਆਨਸਰ ਆ ਗਿਆ ਹੈ ਸਮੇਸ਼ਨ F I X I ਦਾ। ਹੁਣ ਆਪਾਂ ਫਾਰਮੂਲੇ 'ਚ ਪੁੱਟ ਕਰ ਦੇਣਾ, ਠੀਕ ਹੈ। ਤਾਂ ਆਪਾਂ ਇਹ ਸਾਰੀ ਵੈਲਿਊ ਕੱਢ ਲਈ ਹੈ। ਤਾਂ ਹੁਣ ਆਪਾਂ ਪ੍ਰਤੱਖ ਵਿਧੀ ਦੇ ਅਕੋਰਡਿੰਗ ਫਾਰਮੂਲਾ ਸੀਗਾ ਆਹ, ਤਾਂ ਮੱਧਮਾਨ ਕੱਢਣ ਜਾ ਰਹੇ ਹਾਂ। F I X I the value ਕਿੰਨੀ ਆ ਗਈ? ਬਵੰਜਾ ਪਚੱਤਰ ਬਟਾ F I the value ਕਿੰਨੀ ਆਈ ਹੈ? ਉਹ ਆਪਾਂ ਜੋੜ ਕੀਤਾ ਨਹੀਂ ਸੀ, ਬਟ ਆਪਾਂ ਨੂੰ ਦਿੱਤੇ ਹੋਇਆ ਉਹਨਾਂ ਨੇ ਕਿੰਨਾ? ਪੱਚੀ। ਤਾਂ ਇਹ ਸਾਡਾ ਕੀ ਹੁੰਦਾ ਹੈਗਾ? ਐਫ ਆਈ ਹੀ ਹੁੰਦਾ ਗਾ, ਚਾਹੇ ਤੁਸੀਂ ਜੋੜ ਕੇ ਦੇਖ ਲਓ। ਚਾਰ, ਚਾਰ ਤੇ ਪੰਜ ਨੌ, ਨੌ ਤੇ ਦਸ ਉੱਨੀ, ਉੱਨੀ ਤੇ ਦੋ ਇੱਕੀ, ਇੱਕੀ ਤੇ ਚਾਰ ਪੱਚੀ। ਤਾਂ ਟੋਟਲ ਵੀ ਕੀ ਆ ਰਿਹਾ? ਪੱਚੀ ਵੀ ਆ ਰਿਹਾ। ਐਂਡ ਜਿਹੜਾ ਤੁਹਾਨੂੰ ਉੱਥੇ ਕੀਤਾ ਹੁੰਦਾਗਾ, ਉਹ ਜਿਹੜਾ ਟਰਮ ਦਿੱਤੀ ਹੁੰਦੀ ਹੈ ਨਾ ਵੀ ਇੰਨੇ ਪਰਿਵਾਰਾਂ ਦੀ ਗੱਲ ਹੋ ਰਹੀ ਹੈ, ਤਾਂ ਉਹ ਵੀ ਇੱਥੇ ਟੋਟਲ ਹੀ ਹੁੰਦਾ ਇਹਦਾ, ਠੀਕ ਹੈ। ਤਾਂ ਸਾਡੇ ਕੋਲੇ ਨੀਚੇ ਆ ਗਿਆ ਪੱਚੀ, ਠੀਕ ਹੈ। ਹੁਣ ਇਹਨੂੰ ਕੱਟਣਾ ਸ਼ੁਰੂ ਕਰ ਦਿਓ। ਜਿਹਦੇ ਪਿੱਛੇ ਪੰਜ ਆ ਤੇ ਜ਼ੀਰੋ ਆ ਜੇ, ਉਹਨੂੰ ਆਪਾਂ ਪੰਜ ਦੇ ਟੇਬਲ ਤੇ ਡਿਵਾਈਡ ਕਰ ਸਕਦੇ। ਤਾਂ ਪਹਿਲਾਂ ਇਹਨੂੰ ਪੰਜ ਦੇ ਟੇਬਲ ਤੇ ਭਾਗ ਕੀਤਾ ਤਾਂ ਪੰਜ ਪੰਜ ਪੱਚੀ ਆ ਗਿਆ। ਹੁਣ ਇਹਨੂੰ ਪੰਜ ਦੇ ਟੇਬਲ ਤੇ ਡਿਵਾਈਡ ਕਰ ਲਓ। ਜੇ ਡਿਵਾਈਡ ਕਰਕੇ ਦੇਖਣਾ ਦੇਖ ਲਓ, ਦੇਖ ਸਕਦੇ ਆਪਾਂ ਬਵੰਜਾ ਪਚੱਤਰ, ਪੰਜ ਸਤਾਈ, ਪੰਜ ਪੰਜ ਪੱਚੀ, ਫੇਰ ਰਹਿ ਗਿਆ ਆਪਣੇ ਕੋਲੇ ਪੱਚੀ, ਤਾਂ ਪੰਜ ਪੰਜ ਪੱਚੀ। ਤਾਂ ਆਪਣੇ ਕੋਲ ਕੱਟ ਕੇ ਉੱਪਰ ਕਿੰਨਾ ਆ ਗਿਆ? ਦਸ ਪਚਵੰਜਾ। ਫਿਰ ਵੀ ਆਪਾਂ ਪੰਜ ਤੇ ਫਿਰ ਜਾ ਸਕਦੇ, ਤਾਂ ਇਹਨੂੰ ਪੰਜ ਤੇ ਕੱਟਿਆ, ਪੰਜ ਇੱਕ ਪੰਜ। ਹੁਣ ਦਸ ਪਚਵੰਜਾ ਨੂੰ ਕੀ ਕਰ ਦਿੰਦੇ ਆ ਆਪਾਂ? ਪੰਜ ਤੇ ਡਿਵਾਈਡ ਕਰਕੇ ਦੇਖ ਲੈਂਦੇ ਆ। ਪੰਜ ਦੂਣੀ ਦਸ, ਇੱਕ ਪਾਇਆ ਪੰਜ, ਇੱਕ ਪਾਇਆ ਪੰਜ। ਤਾਂ ਸਾਡਾ ਆਨਸਰ ਕਿੰਨਾ ਆ ਗਿਆ? ਡਿਵਾਈਡ ਕਰਕੇ ਦੋ ਸੌ ਗਿਆਰਾਂ ਆ ਗਿਆ। ਕੀ ਆਇਆ? ਮੱਧਮਾਨ ਆਇਆ। ਕਾਹਦੇ ਚ ਸੀ ਇਹ? ਰੁਪੀਸ ਦੇ ਵਿੱਚ। ਜੇ ਇਹਨਾਂ ਨੇ ਇੱਥੇ ਮੈਂਸ਼ਨ ਕੀਤਾ ਹੋਇਆ ਵੀ ਰੁਪੀਸ ਦੇ ਵਿੱਚ ਸੀ, ਤਾਂ ਪਿੱਛੇ ਤੁਸੀਂ ਰੁਪੀਸ ਪਾ ਸਕਦੇ ਹੋ। ਜੇਕਰ ਤੁਹਾਨੂੰ ਇੱਥੇ ਟਰਮ ਦੇ ਵਿੱਚ ਕਿਤੇ ਵੀ ਰੁਪੀਸ ਨਹੀਂ ਦੱਸਦਾ ਹੋਇਆ, ਤਾਂ then ਤੁਸੀਂ ਇਹਨੂੰ ਏਦਾਂ ਹੀ ਰੱਖ ਲਓਗੇ, ਠੀਕ ਹੈ। ਤੇ ਜੇ ਇੱਥੇ ਇਹਨਾਂ ਨੇ, ਵੈਸੇ ਇੱਥੇ ਇਹਨਾਂ ਨੇ ਨੰਬਰ ਪੁੱਛਿਆ ਸੀ, ਰੋਜ਼ਾਨਾ ਖਰਚ ਪੁੱਛਿਆ, ਖਰਚ ਦਾ ਮਤਲਬ ਇਹ ਰੁਪੀਸ ਦੇ ਵਿੱਚ ਹੀ ਹੋਣਾ, ਤੇ ਇੱਥੇ ਪਿੱਛੇ ਆਪਾਂ ਪਾ ਦਿੰਦੇ ਆ ਰੁਪਏ। ਜੇ ਇਹਨਾਂ ਨੇ ਨਹੀਂ ਮੈਂਸ਼ਨ ਕੀਤਾ ਤਾਂ ਜ਼ਰੂਰਤ ਵੀ ਨਹੀਂ ਹੈ, ਬਟ ਤੁਸੀਂ ਮੱਧਮਾਨ ਏਦਾਂ ਕੱਢਣਾ ਸਾਰਾ ਸੋਲਵ ਕਰਕੇ, ਠੀਕ ਹੈ। ਕੈਲਕੂਲੇਸ਼ਨ ਦਾ ਖਾਸ ਧਿਆਨ ਰੱਖਣਾ ਕਿ ਤੁਹਾਡਾ ਕਿਤੇ ਵੀ ਜਦੋਂ ਤੁਸੀਂ ਟੇਬਲ ਦੇ ਕਾਲਮ ਬਣਾ ਰਹੇ ਹੋ, ਤਾਂ ਉਸ ਟਾਈਮ ਤੁਹਾਡੀ ਕਿਤੇ ਵੀ ਥੋੜੀ ਮੋਟੀ ਗੜਬੜ ਨਹੀਂ ਹੋਣੀ ਚਾਹੀਦੀ। ਜੇਕਰ ਇੱਥੇ ਤੁਹਾਡਾ ਟੇਬਲ ਤਿਆਰ ਕਰਨ ਵੇਲੇ ਹੀ ਗੜਬੜ ਹੋ ਗਈ, ਤਾਂ then ਤੁਹਾਡਾ ਇੱਧਰਲੇ ਵਾਲੀ ਕੈਲਕੂਲੇਸ਼ਨ ਦੇ ਵਿੱਚ ਗੜਬੜ ਹੋਣੀ ਸ਼ੋਰ ਹੈ। ਤਾਂ ਇਸ ਚੀਜ਼ ਦਾ ਖਾਸ ਧਿਆਨ ਰੱਖੋ। ਇਹ ਸੀਗਾ ਸਾਡਾ ਪਹਿਲਾ ਮੈਥਡ ਇਹਨੂੰ ਕਰਨ ਦਾ, ਯਾਨੀ ਕਿ ਪ੍ਰਤੱਖ ਵਿਧੀ ਨਾਲ। ਹੁਣ ਆਪਾਂ ਨੈਕਸਟ ਕਰਾਂਗੇ ਵੀ ਇਸੇ ਸੇਮ ਸਮ ਨੂੰ ਅਸੀਂ ਕਾਲਪਨਿਕ ਵਿਧੀ ਨਾਲ ਕਿਵੇਂ ਹੱਲ ਕਰਨਾ। ਓਕੇ, ਤੋਂ ਹੁਣ ਆਪਾਂ ਇਸ ਤੋਂ ਬਾਅਦ ਡਿਸਕਸ ਕਰਨ ਜਾ ਰਹੇ ਹਾਂ ਵੀ ਜੇ ਇਸੇ ਸੇਮ ਸਮ ਨੂੰ ਥੋੜੀ ਜਿਹੀ ਕੈਲਕੂਲੇਸ਼ਨ ਈਜ਼ੀ ਕਰਕੇ ਸੋਲਵ ਕਰਨਾ ਹੋਵੇ, ਤਾਂ ਉਹ ਸਾਡਾ ਦੂਜਾ ਤਰੀਕਾ ਹੈਗਾ, ਕਾਲਪਨਿਕ ਵਿਧੀ ਨਾਲ ਅਸੀਂ ਮੱਧਮਾਨ ਕੱਢ ਸਕਦੇ ਹਾਂ। ਤਾਂ ਕਾਲਪਨਿਕ ਵਿਧੀ ਦੇ ਅਕੋਰਡਿੰਗ ਸਾਡਾ ਫਾਰਮੂਲਾ ਕੀ ਹੈ? ਕਾਲਪਨਿਕ ਵਿਧੀ। ਕਾਲਪਨਿਕ ਵਿਧੀ ਸਾਨੂੰ ਕੀ ਕਹਿੰਦੀ ਹੈ? A plus summation F I D I ਬਟਾ ਸਮੀਸ਼ਨ F I, ਠੀਕ ਹੈ। ਸਮੀਸ਼ਨ F I, ਯਾਨੀ ਕਿ ਇੱਕ ਤਾਂ F I ਵਾਲੇ ਕਾਲਮ ਦਾ ਜੋੜ ਲੈਣਾ ਆਪਾਂ, ਇੱਕ F I D I ਵਾਲੇ ਕਾਲਮ ਦਾ ਜੋੜ ਲੈਣਾ, ਠੀਕ ਹੈ, ਪਲੱਸ ਕੁਛ ਨਾ ਕੁਛ A ਆਊਗੀ। ਤਾਂ ਇਹ ਫਾਰਮੂਲਾ ਵੀ ਆਪਾਂ ਯੂਜ਼ ਕਰਕੇ ਦੇਖਦੇ ਵੀ ਇਹਦੇ ਅਕੋਰਡਿੰਗ ਮੱਧਮਾਨ ਕਿਵੇਂ ਕੱਢ ਸਕਦੇ ਹਾਂ। ਦੇਖੋ, X I ਤੱਕ ਤਾਂ ਇਹਦੇ ਵਿੱਚ ਉਦਾਂ ਹੀ ਲੈ ਕੇ ਜਾਣਾ, X I ਤੱਕ ਤੁਸੀਂ ਉਵੇਂ ਹੀ ਤਿਆਰ ਕਰਨਾ ਸਾਰਾ ਟੇਬਲ, ਠੀਕ ਹੈ। ਇਸ ਤੋਂ ਨੈਕਸਟ ਸਟੈਪ ਸਾਡਾ ਹੁੰਦਾਗਾ D ਕੱਢਣ ਦਾ। ਕਿਹੜਾ? D I ਕੱਢਣ ਦਾ। ਫਿਰ ਆਪਾਂ ਕੱਢਾਂਗੇ F I ਤੇ D I, ਠੀਕ ਹੈ। ਇਹ ਸੋਲਵ ਕਰਨਾ। ਸਭ ਤੋਂ ਪਹਿਲਾਂ ਆਪਾਂ ਕੀ ਕਰਦੇ ਹਾਂ? D I ਕੱਢਣਾ। ਹੁਣ ਆਪਣੇ ਕੋਲ X I ਵਾਲਾ ਕਾਲਮ ਕਿਹੜਾ ਸੀ? X I ਕਿਹੜੀ ਕੱਢੀ ਸੀ? ਇੱਕ ਸੌ ਪੱਚੀ, ਇੱਕ ਸੌ ਪਚੱਤਰ, ਦੋ ਸੌ ਪੱਚੀ, ਦੋ ਸੌ ਪਚੱਤਰ, ਤਿੰਨ ਸੌ ਪੱਚੀ। ਰਾਜੇ, ਆਹ ਵਾਲੀ ਕੈਲਕੂਲੇਸ਼ਨ ਤੋਂ ਤੁਸੀਂ ਕਨਫਿਊਜ਼ ਨਹੀਂ ਹੋਣਾ। ਜੇ ਤੁਸੀਂ ਆਹ ਵਾਲੀ ਆਲਰੇਡੀ ਵੈਲਿਊਜ਼ ਕੱਢ ਲਈ ਹੈ, ਤਾਂ ਇਹਨੂੰ ਤੁਸੀਂ ਰਫ ਵੀ ਕਰ ਸਕਦੇ ਹੋ, ਯਾਨੀ ਕਿ ਇਹਨੂੰ ਪੈਨਸਲ ਨਾਲ ਕੱਢ ਲਓ ਐਂਡ ਜਿਹੜਾ ਆਹ ਵਾਲਾ ਟੇਬਲ ਬਣਾਉਣਾ ਤੁਸੀਂ ਪੈਨ ਨਾਲ ਲਿਖ ਲਓ ਐਂਡ ਇਸ ਤੋਂ ਬਾਅਦ ਇਹਨੂੰ ਇਰੇਜ਼ ਕਰ ਦਿਓ, ਤਾਂ ਜੋ ਤੁਹਾਡੀ ਕਨਫਿਊਜ਼ਨ ਕ੍ਰੀਏਟ ਨਾ ਹੋਵੇ, ਠੀਕ ਹੈ। ਬਟ ਮੈਂ ਫਿਰ ਵੀ ਇਸ ਵੇਲੇ ਇੱਥੇ ਰੱਖੀਆਂ ਇਹ ਵੈਲਿਊਜ਼, ਕਿਉਂਕਿ ਆਪਾਂ ਇਹ ਇੱਕ ਸੌ ਪੱਚੀ ਕੱਢਿਆ ਗਿਆ, ਇਸ ਵਾਲੇ ਇੰਟਰਵਲ ਦੀਆਂ ਮਿਡ ਵੈਲਿਊ ਕੱਢੀ ਹੈਗੀ, ਇਹਨਾਂ ਦੋਨਾਂ ਨੂੰ ਡਿਵਾਈਡ ਕਰਕੇ, ਇਹਨਾਂ ਦੋਨਾਂ ਨੂੰ ਪਲੱਸ ਕਰਕੇ ਡਿਵਾਈਡ ਬਾਈ ਟੂ ਕਰਕੇ, ਠੀਕ ਹੈ। ਹੁਣ ਆਪਾਂ D I ਕੱਢਣਾ। D I ਵਾਸਤੇ ਪਹਿਲਾਂ ਸਭ ਤੋਂ ਪਹਿਲਾਂ ਆਪਾਂ ਨੂੰ A ਦਾ ਪਤਾ ਹੋਣਾ ਜ਼ਰੂਰੀ ਹੈਗਾ। A ਆਪਾਂ ਕੀ ਲੈਣੇ ਹੁੰਦੇ ਆ? ਜਿਹੜਾ ਆਪਣੇ ਕੋਲ X I ਵਾਲਾ ਕਾਲਮ ਬਣਿਆ, ਉਹਦੀ ਬਿਲਕੁਲ ਮਿਡ ਟਰਮ ਲੈਣੀ ਹੁੰਦੀ ਆਪਾਂ, ਠੀਕ ਹੈ। ਟੋਟਲ ਕਿੰਨੇ? ਇੱਕ, ਦੋ, ਤਿੰਨ, ਚਾਰ, ਪੰਜ। ਜੇ ਨੀਚੋਂ ਦੋ ਛੱਡ ਦਈਏ, ਉੱਪਰੋਂ ਦੋ ਛੱਡ ਦਈਏ, ਤੇ ਵਿਚਕਾਰ ਤੋਂ ਜਿਹੜੀ ਵੈਲਿਊ ਰਹਿ ਗਈ ਉਹ ਸਾਡੀ ਕੀ ਹੁੰਦੀ ਹੈ? ਮਿਡ ਵੈਲਿਊ ਹੁੰਦੀ, ਯਾਨੀ ਕਿ ਇਹ ਸਾਡੀ ਵੈਲਿਊ ਹੈਗੀ ਹੈ A ਦੀ, ਠੀਕ ਹੈ। ਤਾਂ ਯਾਨੀ ਕਿ A value ਆਪਣੇ ਕੋਲੇ ਕਿੰਨੀ ਹੈ? ਦੋ ਸੌ ਪੱਚੀ ਹੈ, ਜਿਹੜੀ ਆਪਾਂ ਵੈਲਿਊ ਲਈ ਹੈ A ਦੀ ਲਵਾਂਗੇ।
ਠੀਕ ਹੈ? E ਦੀ ਵੈਲਿਊ ਅਸਲ ਕੀ ਹੈ ਸਾਡੀ? Xi ਵਾਲੇ ਕਾਲਮ ਦੇ ਬਿਲਕੁਲ ਮਿਡ ਵੈਲਿਊ, ਜਿਹੜੀ ਕੀ ਹੈ ਦੋ ਸੌ ਪੱਚੀ। ਹੁਣ ਜਿਹੜੇ ਆਪਾਂ D I ਕੱਢਣੀ ਹੁੰਦੀ ਹੈ, ਉਹ ਕਿਵੇਂ ਕੱਢਣੀ ਹੁੰਦੀ ਹੈ? D I ਕੱਢਣੀ ਹੁੰਦੀ ਹੈ ਆਪਾਂ Xi ਦੇ ਵਿੱਚੋਂ A ਘਟਾ ਕੇ, ਠੀਕ ਹੈ? D I the value ਕੱਢਣੀ ਹੁੰਦੀ ਹੈ ਆਪਾਂ Xi ਦੇ ਵਿੱਚੋਂ A ਘਟਾ ਕੇ, ਮਤਲਬ ਆ X X I ਦੇ ਵਿੱਚੋਂ ਆਹ ਵਾਲੀ A ਘਟਾਈ ਜਾਣੀ। ਸਭ ਤੋਂ ਪਹਿਲਾਂ ਆਪਾਂ ਕੀ ਕਰੋ, ਜਿੱਥੇ ਤੁਸੀਂ ਆਹ ਚੀਜ਼ ਲਈ ਹੈ, ਇਹਨੂੰ ਇਹਦੇ ਚੋਂ ਘਟਾ ਲਓ ਜਾਂ ਇੱਥੋਂ ਸ਼ੁਰੂ ਕਰ ਲਓ। ਇੱਕ ਸੌ ਪੱਚੀ ਪੱਚੀ ਦੇ ਵਿੱਚੋਂ ਇੱਕ ਸੌ ਪੱਚੀ ਦੇ ਵਿੱਚੋਂ ਆਹ ਵਾਲਾ ਜਿਹੜਾ A ਮੰਨਿਆ, ਇਹਨੂੰ ਘਟਾ ਦਿਓ। ਇੱਕ ਸੌ ਪੱਚੀ ਚ ਦੋ ਸੌ ਪੱਚੀ ਕੇ ਸਾਡਾ ਆਊਗਾ ਆਨਸਰ ਮਾਈਨਸ ਦਾ ਸੌ, ਕਿਉਂਕਿ ਸਾਈਨ ਵੱਡੇ ਦਾ ਲੱਗੂਗਾ, ਹਨਾ? ਜੇ ਆਪਾਂ ਰਫ ਦੇ ਵਿੱਚ ਕਰਕੇ ਦੇਖੀਏ, ਇੱਕ ਸੌ ਪੱਚੀ ਦੇ ਵਿੱਚੋਂ ਦੋ ਸੌ ਪੱਚੀ, ਯਾਨੀ ਕਿ ਜਿਹੜਾ ਆਪਾਂ A ਲਿਆ ਸੀ ਉਹ ਘਟਾਈਏ, ਤਾਂ ਇੱਕ ਦੋ ਸੌ ਪੱਚੀ ਦਾ ਇੱਕ ਸੌ ਪੱਚੀ ਕੱਢੀ, ਆਪਣੇ ਪਲੱਸ ਮਾਈਨਸ ਘਟਾਓ ਹੋਊਗੀ, ਤਾਂ ਆਪਣੇ ਕੋਲ ਆ ਗਿਆ ਸੌ। ਸਾਈਨ ਲੱਗੂਗਾ ਵੱਡਾ, ਤਾਂ ਵੱਡਾ ਕਿਹੜਾ ਸੀ? ਦੋ ਸੌ ਪੱਚੀ, ਤਾਂ ਇਹਦਾ ਇਹਦੀ ਵਜ੍ਹਾ ਕਰਕੇ ਲੱਗ ਗਿਆ ਆਪਣੇ ਕੋਲੇ ਸੌ, ਠੀਕ ਹੈ? ਇਹਦੀ ਵਜ੍ਹਾ ਕਰਕੇ ਲੱਗ ਗਿਆ ਸਾਡਾ ਮਾਈਨਸ। ਨੈਕਸਟ ਆ ਗਿਆ ਸਾਡੇ ਕੋਲੇ, ਇਹਦੇ ਵਿੱਚੋਂ ਦੋ ਸੌ ਪੱਚੀ ਘਟਾਉਣਾ, ਇੱਕ ਸੌ ਪਚੱਤਰ ਮਾਈਨਸ ਦੋ ਸੌ ਪੱਚੀ, ਤਾਂ ਇੱਕ ਪਲੱਸ ਇੱਕ ਮਾਈਨਸ ਘਟਾਓ ਕਰਾਂਗੇ। ਦੋ ਸੌ ਪੱਚੀ ਚ ਇੱਕ ਸੌ ਪਚੱਤਰ ਕੇ ਸਾਡੇ ਕੋਲੇ ਆ ਗਿਆ, ਦੋ ਸੌ ਪੱਚੀ ਚ ਇੱਕ ਸੌ ਪਚੱਤਰ ਕੇ ਸਾਡੇ ਕੋਲੇ ਆ ਗਿਆ ਪੰਜਾਹ, ਬਟ ਸਾਈਨ ਲੱਗੂਗਾ ਮਾਈਨਸ ਦਾ, ਕਿਉਂਕਿ ਵੱਡੇ ਦਾ ਸਾਈਨ ਕੀ ਹੈ? ਮਾਈਨਸ ਹੈ। ਤਾਂ ਸਾਡੇ ਕੋਲ ਇਹਦਾ ਆਨਸਰ ਆ ਗਿਆ ਮਾਈਨਸ ਪੰਜਾਹ। ਨੈਕਸਟ ਆ ਗਿਆ ਸਾਡਾ ਦੋ ਸੌ ਪੱਚੀ ਚੋਂ ਦੋ ਸੌ ਪੱਚੀ ਘਟਾਏ, ਜ਼ੀਰੋ ਆ ਗਿਆ। ਇਹ ਤੋਂ ਬਾਅਦ ਆਪਣੇ ਕੋਲ ਦੋ ਸੌ ਪਚੱਤਰ ਦੇ ਵਿੱਚੋਂ ਕੀ ਘਟਾਉਣਾ ਹੈ? ਦੋ ਸੌ ਪੱਚੀ ਘਟਾਉਣਾ। ਸਾਰੀਆਂ ਟਰਮਸ ਦੇ ਵਿੱਚੋਂ A value ਕੱਢਣੀ ਸੀ ਜਿਹੜੀ ਆਪਾਂ ਮੰਨੀ ਸੀ ਦੋ ਸੌ ਪੱਚੀ। ਤਾਂ ਨੈਕਸਟ ਸਾਡੇ ਕੋਲੇ ਆਨਸਰ ਆ ਗਿਆ ਪੰਜਾਹ, ਪਲੱਸ ਦਾ ਆਊਗਾ ਕਿਉਂਕਿ ਵੱਡੇ ਦਾ ਸਾਈਨ ਕੀ ਹੈ? ਪਲੱਸ ਹੈ। ਤਾਂ ਸਾਡੇ ਕੋਲ ਇਹ ਆ ਗਿਆ ਪਲੱਸ ਪੰਜਾਹ। ਠੀਕ ਇਸੇ ਤਰ੍ਹਾਂ ਤਿੰਨ ਸੌ ਪੱਚੀ ਦੇ ਵਿੱਚੋਂ ਦੋ ਸੌ ਪੱਚੀ ਘਟਾਏ, ਸਾਡੇ ਕੋਲੇ ਆਨਸਰ ਆ ਗਿਆ ਸੌ, ਕਿਉਂਕਿ ਵੱਡੇ ਦਾ ਸਾਈਨ ਕੀ ਸੀ? ਪਲੱਸ ਸੀਗਾ, ਤਾਂ ਕਰਕੇ ਪਲੱਸ ਦਾ ਸੌ। ਕਲੀਅਰ? ਆਹ ਵਾਲੀ ਜਿਹੜੀ ਤੁਸੀਂ ਕੈਲਕੂਲੇਸ਼ਨ ਕਰਨੀ ਹੈ, ਰਫ ਦੇ ਵਿੱਚ ਕਰ ਲਿਓ, ਕਿਉਂਕਿ ਜੇ ਇਹਦੇ ਵਿੱਚ ਹੀ ਕਰਨ ਲੱਗ ਗਏ ਤਾਂ ਬਾਹਲਾ ਜ਼ਿਆਦਾ ਕੰਪਲੈਕਸ ਹੋ ਜੂਗੀ ਕੈਲਕੂਲੇਸ਼ਨ, ਠੀਕ ਹੈ? ਅਗਲੀ ਅਗਲੀ ਕੈਲਕੂਲੇਸ਼ਨ ਕਰਨੀ ਔਖੀ ਹੋ ਜੂਗੀ। ਨੈਕਸਟ ਸਟੈਪ ਹੈਗਾ ਹੁਣ ਆਪਣਾ F I D I। D I D I ਵਾਲਾ ਕਾਲਮ ਤਿਆਰ ਕਰ ਲਿਆ। F I D I ਵੇਲੇ ਤੁਸੀਂ ਕੀ ਕਰਨਾ ਗਾ? F I D I ਵੇਲੇ ਆਪਾਂ ਮਲਟੀਪਲਾਈ ਕਰਨੀ ਹੈ F ਦੀ D I ਨਾਲ, ਯਾਨੀ ਕਿ F ਆਪਣੀ ਕਿੱਥੇ ਪਈ ਸੀ? ਆ ਪਈ ਸੀ। ਇਹਨੂੰ ਕਿਹਦੇ ਨਾਲ ਮਲਟੀਪਲਾਈ ਕਰਨੀ ਹੈ? D I ਵਾਲੇ ਕਾਲਮ ਨਾਲ ਮਲਟੀਪਲਾਈ ਕਰਨੀ ਹੈ। ਤਾਂ ਹੁਣ ਤੁਸੀਂ ਮਲਟੀਪਲਾਈ ਕਰੋਗੇ ਚਾਰ ਨੂੰ ਕਿਹਦੇ ਨਾਲ? ਮਾਈਨਸ ਸੌ ਨਾਲ। ਚਾਰ ਨੂੰ ਮਾਈਨਸ ਸੌ ਨਾਲ ਮਲਟੀਪਲਾਈ ਕੀਤੀ, ਮਾਈਨਸ ਦਾ ਚਾਰ ਸੌ, ਸਾਈਨ ਧਿਆਨ ਨਾਲ ਚੱਕਣਾ। ਨੈਕਸਟ ਹੈਗਾ ਫਿਰ ਪੰਜ ਨੂੰ ਤੁਸੀਂ ਕਿਹਦੇ ਨਾਲ ਕਰਨਾ ਹੈਗਾ? ਮਾਈਨਸ ਪੰਜਾਹ ਨਾਲ। ਪੰਜ ਪੰਜ ਪੱਚੀ, ਜਾਂ ਨਾਲ ਲੱਗੀ ਇੱਕ ਜ਼ੀਰੋ, ਢਾਈ ਸੌ। ਨੈਕਸਟ ਆ ਗਿਆ ਆਪਾਂ ਨੂੰ ਬਾਰਾਂ ਨੂੰ ਮਲਟੀਪਲਾਈ ਕਰਨਾ ਆਪਾਂ ਜ਼ੀਰੋ ਨਾਲ, ਤੇ ਬਾਰਾਂ ਜ਼ੀਰੋ, ਜ਼ੀਰੋ ਨੂੰ ਕਿਸੇ ਵੀ ਅੰਕ ਨਾਲ ਮਲਟੀਪਲਾਈ ਕਰਦੇ ਹਾਂ, ਜ਼ੀਰੋ ਹੀ ਹੋ ਜਾਂਦਾ। ਤਾਂ ਨੈਕਸਟ ਆ ਗਿਆ ਦੋ ਨੂੰ ਮਲਟੀਪਲਾਈ ਕਰਨਾ ਤੁਸੀਂ ਪੰਜਾਹ ਨਾਲ, ਪੰਜਾਹ ਪੰਜ ਦੂਣੀ ਦਸ, ਇੱਕ ਲੱਗ ਗਈ ਜ਼ੀਰੋ। ਸਾਈਨ ਦੋਨੋਂ ਪਲੱਸ ਪਲੱਸ ਦੇ, ਤਾਂ ਪਲੱਸ ਦੇ ਆਇਆ ਆਨਸਰ। ਨੈਕਸਟ ਆ ਗਿਆ ਸਾਡਾ ਦੋ ਦੀ ਮਲਟੀਪਲਾਈ ਕਰਵਾਉਣੀ ਆਪਾਂ ਸੌ ਨਾਲ, ਸਾਡੇ ਕੋਲੇ ਆਨਸਰ ਆ ਗਿਆ ਦੋ ਸੌ। ਕਲੀਅਰ ਹੈ? ਇੰਨਾ ਹੋ ਗਿਆ।
ਇੰਨਾ ਇੱਥੋਂ ਤੱਕ ਹੋ ਚੁੱਕਿਆ। ਸਾਡੀ ਕੈਲਕੂਲੇਸ਼ਨ ਸੀ, ਇਹਨੂੰ ਆਪਾਂ ਰਫ ਕਰਤਾ ਕਿਉਂਕਿ ਇਹਦੀ ਆਪਾਂ ਨੂੰ ਜ਼ਰੂਰਤ ਹੈ। ਹੁਣ ਆਪਾਂ ਨੂੰ ਦੇਖਣਾ ਹੈ ਕੀ ਚਾਹੀਦਾ। ਆਪਾਂ ਨੂੰ ਚਾਹੀਦਾ ਸਮੇਸ਼ਨ F I D I। F I D I ਕਰਨ ਵਾਸਤੇ ਪਹਿਲਾਂ ਤੁਸੀਂ ਕੀ ਕਰਿਆ ਕਰੋ, ਮਾਈਨਸ ਮਾਈਨਸ ਵਾਲੇ ਇੱਕ ਸਾਈਡ ਜੋੜ ਲਓ, ਪਲੱਸ ਪਲੱਸ ਵਾਲੇ ਇੱਕ ਸਾਈਡ ਜੋੜ ਲਓ। ਸੌ, ਦੋ ਸੌ, ਇਹ ਬਣ ਗਿਆ ਆਪਣੇ ਤਿੰਨ ਸੌ ਪਲੱਸ ਦਾ। ਇਹਨਾਂ ਦੋਨਾਂ ਨੂੰ ਜੋੜੋਗੇ, ਇੱਥੇ ਆ ਗਿਆ ਆਪਣੇ ਕੋਲ ਛੇ ਸੌ ਪੰਜਾਹ, ਉਹ ਵੀ ਮਾਈਨਸ ਦਾ। ਫਿਰ ਇਹਨਾਂ ਦੋਨਾਂ ਦੀ ਫਰਦਰ ਕੈਲਕੂਲੇਸ਼ਨ ਕਰੋ। ਕਿਸ ਚੀਜ਼ ਨੂੰ ਕੱਢਣ ਵਾਸਤੇ? ਸਮੇਸ਼ਨ ਐਫ ਆਈ ਤੇ ਡੀ ਆਈ ਕੱਢਣ ਵਾਸਤੇ, ਠੀਕ ਹੈ। ਮਾਈਨਸ ਮਾਈਨਸ ਵਾਲੇ ਇੱਕ ਸਾਈਡ ਕਰ ਲਏ, ਪਲੱਸ ਪਲੱਸ ਵਾਲੇ ਇੱਕ ਸਾਈਡ ਕਰ ਲਏ। ਸਾਡੇ ਕੋਲ ਆ ਗਿਆ ਛੇ ਸੌ ਪੰਜਾਹ ਤੇ ਤਿੰਨ ਸੌ। ਇਸ ਤੋਂ ਬਾਅਦ ਪਲੱਸ ਮਾਈਨਸ ਘਟਾਓ ਹੋਊਗੀ। ਛੇ ਸੌ ਪੰਜਾਹ ਦੇ ਵਿੱਚ ਤਿੰਨ ਸੌ ਕੱਢਿਆ, ਆਪਣੇ ਕੋਲ ਰਹਿ ਗਿਆ ਤਿੰਨ ਸੌ ਪੰਜਾਹ। ਸਾਈਨ ਵੱਡੇ ਦਾ ਕੀ ਹੈ? ਮਾਈਨਸ, ਤਾਂ ਆਪਾਂ ਲਾਵਾਂਗੇ ਮਾਈਨਸ। ਸਾਡੇ ਕੋਲ F I D I the value ਕੀ ਹੈਗੀ? ਸਮੇਸ਼ਨ ਤਿੰਨ ਸੌ ਪੰਜਾਹ ਆ ਗਈ। ਬਸ ਹੁਣ ਕੁਝ ਨਹੀਂ ਕਰਨਾ, ਵੈਲਿਊਜ਼ ਪੁੱਟ ਕਰ ਦੋ ਫਾਰਮੂਲੇ ਦੇ ਵਿੱਚ। ਤਾਂ ਵੈਲਿਊਜ਼ ਪੁੱਟ ਕਰਨ ਜਾ ਰਹੇ ਹਾਂ ਹੁਣ ਆਪਾਂ। A the value ਆਪਾਂ ਮੰਨੀ ਸੀਗੀ X I ਵਾਲੇ ਕਾਲਮ ਦੀ ਬਿਲਕੁਲ ਸੈਂਟਰਲ ਵੈਲਿਊ ਕਿਹੜੀ? ਦੋ ਸੌ ਪੱਚੀ ਭਰ ਦੋ, ਠੀਕ ਹੈ। ਫਿਰ ਸਮੇਸ਼ਨ F I D I the value ਕੀ ਹੈ? ਮਾਈਨਸ ਤਿੰਨ ਸੌ ਪੰਜਾਹ। ਤਾਂ ਇੱਥੇ ਕੀ ਆਊਗਾ? ਮਾਈਨਸ ਤਿੰਨ ਸੌ ਪੰਜਾਹ ਬਟੇ ਚ F I, summation F I ਆਪਾਂ ਕਿੰਨੀ ਕੱਢੀ ਸੀ? ਪੱਚੀ। ਧਿਆਨ ਰੱਖਣਾ, ਬਟਾ ਪਿਛਲੇ ਦੇ ਆ, ਪੂਰੇ ਦੇ ਬਟਾ ਨਹੀਂ ਹੈ। ਜ਼ਿਆਦਾਤਰ ਸਟੂਡੈਂਟ ਕੀ ਕਰਦੇ ਆ, ਬਟੇ ਨੂੰ ਅੱਗੇ ਐਕਸਟੈਂਡ ਕਰਕੇ A ਨੂੰ ਵੀ ਵਿੱਚ ਹੀ ਰਲਾ ਲੈਂਦੇ, ਇਹ ਅਲੱਗ ਹੈ। ਤਾਂ ਪਹਿਲਾਂ ਆਪਾਂ ਆਹ ਵਾਲੀ ਕੈਲਕੂਲੇਸ਼ਨ ਸੋਲਵ ਕਰਾਂਗੇ। ਸਾਡੇ ਕੋਲੇ ਹੁਣ ਆਪਾਂ ਸੋਲਵ ਕਰਨ ਜਾ ਰਹੇ ਹਾਂ। ਦੋ ਸੌ ਪੱਚੀ ਮਾਈਨਸ, ਕੱਟਣਾ ਸ਼ੁਰੂ ਕਰੋ, ਪੰਜ ਦੇ ਪਹਾੜੇ 'ਚ ਦੋਨਾਂ ਨੂੰ ਕੱਟ ਲਓ, ਪੰਜ ਪੰਜ ਪੱਚੀ, ਸੱਤੂ ਪਾਇਆ ਪੈਂਤੀ, ਨਾਲ ਲੱਗੀ ਜ਼ੀਰੋ, ਫੇਰ ਕੱਟ ਦੋ, ਇੱਕ ਪਾਇਆ ਪਾਇਆ। ਓਕੇ, ਨੈਕਸਟ ਆ ਗਿਆ ਚੌਦਾਂ, ਚੌਦਾਂ ਪਾਇਆ ਸੱਤਰ, ਠੀਕ ਹੈ। ਹੁਣ ਆਪਣੇ ਕੋਲੇ ਕੀ ਰਹਿ ਗਿਆ? ਉਧਰੋਂ ਤਾਂ ਕੀ ਰਹਿ ਗਿਆ? ਦੋ ਸੌ ਪੱਚੀ ਮਾਈਨਸ ਕਰਨਾ ਆਪਾਂ ਚੌਦਾਂ ਬਟਾ ਇੱਕ, ਬਟਾ ਇੱਕ ਲਾਓ ਨਾ ਲਾਓ ਕੋਈ ਫਰਕ ਨਹੀਂ ਪੈਂਦਾ। ਤਾਂ ਸਾਡਾ ਫਾਈਨਲ ਆਨਸਰ ਆ ਜਾਊਗਾ, ਦੋ ਸੌ ਪੱਚੀ ਦੇ ਵਿੱਚੋਂ ਚੌਦਾਂ ਕੱਢੇ, ਪੰਜਾਂ ਚ ਚਾਰ ਗਿਆ ਇੱਕ, ਦੋ ਚ ਇੱਕ ਗਿਆ ਇੱਕ, ਸਾਡੇ ਕੋਲ ਆ ਗਿਆ ਦੋ ਸੌ ਇੱਕ ਆ ਗਿਆ, ਠੀਕ ਹੈ। ਸਾਡਾ ਜਿਹੜਾ ਕਿ ਆਪਾਂ ਪਿਛਲਾ ਪ੍ਰਤੱਖ ਵਿਧੀ ਨਾਲ ਵੀ ਦੋ ਸੌ ਗਿਆਰਾਂ ਹੀ ਕੱਢਿਆ ਸੀ ਐਂਡ ਕਾਲਪਨਿਕ ਵਿਧੀ ਨਾਲ ਵੀ ਦੋ ਸੌ ਗਿਆਰਾਂ ਹੀ ਕੱਢਿਆ ਸੀ। ਫਰਕ ਸਿਰਫ ਦੋਨਾਂ ਵਿਧੀਆਂ ਦੇ ਵਿੱਚ ਇਹ ਹੈ ਵੀ ਇਹਦੀ ਜਿਹੜੀ ਸਾਡੀ ਫਾਈਨਲ ਕੈਲਕੂਲੇਸ਼ਨ ਆ, ਥੋੜੇ ਛੋਟੇ ਨੰਬਰਾਂ ਦੇ ਵਿੱਚ ਆਉਂਦੀ ਹੈ। ਹਾਲਾਂਕਿ ਉਹ ਵਾਲੀ ਕੈਲਕੂਲੇਸ਼ਨ ਬਹੁਤ ਲੰਮੀ ਸੀ, ਚਾਰ ਡਿਜਿਟ ਵਾਲੀ ਕੈਲਕੂਲੇਸ਼ਨ ਆਉਂਦੀ ਸੀਗੀ। ਤਾਂ ਜੇ ਤੁਸੀਂ ਕੈਲਕੂਲੇਸ਼ਨ 'ਚ ਚਾਹੁੰਦੇ ਹੋ ਵੀ ਕੋਈ ਮਿਸਟੇਕ ਨਾ ਹੋਵੇ, ਤਾਂ ਆਹ ਵਾਲਾ ਮੈਥਡ I think ਜ਼ਿਆਦਾ ਬੈਟਰ ਹੈ ਉਹਦੇ ਨਾਲ, ਠੀਕ ਹੈ। ਤਾਂ I hope ਤੁਹਾਨੂੰ ਸਮਝ ਆ ਗਿਆ ਹੋਣਾ। ਐਦਾਂ ਦਾ ਹੀ ਵਧੀਆ ਕੰਟੈਂਟ ਦੇਖਣ ਲਈ ਲਗਾਤਾਰ ਸਾਡੇ ਨਾਲ ਜੁੜਦੇ ਰਹੋ। Thanks for watching.